ਕਰੀਏ, ਅੰਮ੍ਰਿਤਧਾਰੀ ਹੋਈਏ, ਨਿਤਨੇਮੀ ਹੋਈਏ, ਦਸਵੰਧ ਬਿਲਕੁਲ ਕੱਢੀਏ। ਦੂਸਰੀ ਗੱਲ, ਸੰਪਰਦਾਵਾਂ ਸਭ ਨੂੰ ਪਿਆਰ ਕਰੋ। ਮੈਂ ਸਭ ਕੋਲ ਜਾਂਦਾ ਹਾਂ। ਸੰਪਰਦਾਵਾਂ ਸਭ ਨੂੰ ਪਿਆਰ ਕਰੀਏ, ਜਥੇਬੰਦੀਆਂ ਸਭ ਨੂੰ ਪਿਆਰ ਕਰੀਏ, ਪਰ ਪੰਥ ਪ੍ਰਸਤ ਹੋ ਕੇ ਜੀ, ਪੰਥ ਪ੍ਰਸਤ ਹੋਣਾ ਬਹੁਤ ਜ਼ਰੂਰੀ ਹੈ। ਸਾਹਿਬ ਜੀ, ਤੁਹਾਡਾ ਸਭ ਦਾ ਬਹੁਤ ਧੰਨਵਾਦ ਜੀ। ਹਾਂਜੀ, ਨਾ ਸਭ ਨੂੰ ਤੁਸੀਂ ਪਾਲੋ, ਮੈਂ ਜਾਣਾ ਜੀ। ਤੇ ਭਾਈ ਸਾਹਿਬ ਜੀ, ਭਾਈ ਮਨਧੀਰ ਸਿੰਘ, ਤੁਸੀਂ ਬਹੁਤ ਸੋਹਣਾ ਬੋਲੇ। ਚਲੋ ਮੈਂ ਸਟੇਜ ਤੋਂ ਕਹਿਣਾ, ਮੇਰੇ ਮਨ 'ਚ ਹੁੰਦਾ ਕੋਈ ਬੰਦਾ ਜਿਹੜਾ ਪੰਥ ਦੀ ਗੱਲ ਕਰ ਰਿਹਾ ਨਾ, ਨਿਰਸਵਾਰਥ ਹੋ ਕੇ, ਆਪਾਂ ਸਾਰੇ ਭਾਈ ਹਾਂ ਤੇ ਹਰ ਬੰਦੇ ਦਾ ਆਪੋ ਆਪਣਾ ਦਾਇਰਾ ਹੈ। ਤੇ ਤੁਸੀਂ ਗੁਰਮੁਖੋ ਜਾਗਰੂਕ ਹੋਵੋ ਤੇ ਸ਼ਬਦਾਵਲੀ ਉਹ ਵਰਤੋ ਜਿਵੇਂ ਭਾਈ ਸਾਹਿਬ ਨੇ ਵਰਤੀ। ਉਹਨਾਂ ਛੇ ਪੜਾਅ ਤੁਹਾਨੂੰ ਅਕਾਲੀ ਦਲ ਦੇ ਦੋ ਮਿੰਟਾਂ 'ਚ ਦੱਸ ਦਿੱਤੇ। ਤੇ ਮੈਂ ਤੇ ਇੱਕ ਵਾਰ ਇੱਕ ਦਿਨ ਕਿਹਾ ਕਿ ਤੁਹਾਡੇ ਅੰਗਰੇਜ਼ੀ ਰਾਈਟਰ ਨੇ ਲਿਖਿਆ, ਉਹ ਕਲਪ ਕੇ ਕਹਿੰਦਾ, ਮਹਾਰਾਜ ਜੀ, ਮੈਨੂੰ ਤਾਂ ਉਹ ਸਿੱਖ ਬਣਾਇਓ ਜਿਹੜਾ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵਾਲਾ ਸੀ। ਕੋਈ ਜਥੇਬੰਦੀ ਸੀ ਜਿਹੜੀਆਂ ਅੱਜ ਨੇ? ਕਹਿੰਦਾ ਮੈਨੂੰ ਉਹੀ ਬਣਾਇਓ ਜਿਹੜਾ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਸਨ। ਹੁਣ ਤਾਂ ਪਿਆਰੋ ਆਪੋ ਆਪਣੀ ਸਿੱਖੀ ਹੈ ਤੇ ਆਪੋ ਆਪਣੀ ਫੀਲਿੰਗ ਹੈ ਤੇ ਹਰ ਇੱਕ ਦਾ ਆਪੋ ਆਪਣਾ ਤਰੀਕਾ, ਪਰ ਫਿਰ ਵੀ ਸਾਡੇ ਕੋਲ ਸਾਨੂੰ ਜੋੜਨ ਲਈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ। ਸਭ ਦਾ ਧੰਨਵਾਦ ਜੀ। ਬਾਬਾ ਜੀ, ਬਹੁਤ ਬਹੁਤ ਤੁਹਾਡਾ ਸ਼ੁਕਰਗੁਜ਼ਾਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।